ਇਹ ਇਕੱਲੇ ਪਿਆਰ ਦੇ ਭੁੱਖੇ ਹੁੰਦੇ ਬਈ, ਇਹ ਬੇਜ਼ੁਬਾਨ। ਇਹਨਾਂ ਨੂੰ ਕੋਈ ਵੀ ਮੰਨ ਕੇ ਚੱਲੋ ਰੋਟੀ ਇਹਨਾਂ ਨੂੰ ਭਲਾ 4 ਦਿਨ ਨਾ ਪਾਓ, ਸਿਰਫ ਇਹਨਾਂ ਨੂੰ ਟਾਈਮ ਕੱਢ ਦਿਓ 4 ਦਿਨਾਂ ਚੋਂ 2 ਘੰਟੇ, ਜਿਵੇਂ ਮੈਂ ਅੱਗੇ ਲਾਈਵ 'ਚ ਵੀ ਕਹਿ ਕੇ ਗਿਆ। ਤੇ ਜਿਵੇਂ ਹੁਣ ਇਹਨੂੰ ਦਿਖਦਾ ਨਹੀਂ ਹਨਾ, ਇਹਨੂੰ ਵੀ ਕੋਈ ਬੰਦਾ ਛੱਡ ਗਿਆ। ਆਹ ਛੋਟਾ, ਇਹਨਾਂ 'ਚ ਬਹੁਤ ਖੁਸ਼ ਰਹਿੰਦਾ ਇਹਨਾਂ ਦੇ ਨਾਲ, ਇਹ ਜੁਗਨੀ ਹੋਰਾਂ ਦੇ ਨਾਲ ਆ ਜੁਗਨੀ ਫਿਰਦੀ, ਇਹਨਾਂ ਦੇ ਨਾਲ ਬਈ ਬਹੁਤ ਖੁਸ਼ ਰਹਿੰਦਾ ਇਹ, ਕਿਉਂਕਿ ਇਹ ਵੀ ਇਹਨਾਂ ਨੂੰ ਪਿਆਰ ਕਰਦੇ, ਅਸੀਂ ਵੀ ਇਹਨਾਂ ਨੂੰ ਨਿੱਪਲਾਂ ਨਾਲ ਇਹਨੂੰ ਦੁੱਧ ਚੁੰਘਾਉਣੇ ਆ। ਊਂ ਤਾਂ ਇਹਨੂੰ ਪੀਣਾ ਨਹੀਂ ਆਉਂਦਾ। ਉਧਰ ਜੈਂਗੋ ਤਾੜ ਰੱਖਿਆ ਤੇ ਨੋਨਾ ਉਧਰ ਬੰਨ੍ਹ ਰੱਖਿਆ, ਨੋਨਾ ਕਿਉਂਕਿ ਅਲੱਗ ਰੱਖਿਆ ਸਾਰਿਆਂ ਨਾਲੋਂ। ਮੈਨੂੰ ਥੋੜ੍ਹਾ ਜਿਹਾ ਨਾ ਡਾਊਟ ਹੋ ਗਿਆ ਸੀ, ਮੈਂ ਕਿਹਾ ਵੀ ਬਿਮਾਰ ਨਾ ਹੋ ਜਾਣ ਕਿਤੇ, ਤਾਂ ਕਰਕੇ ਮੈਂ ਅਲੱਗ ਕਰਤਾ ਸੀ ਨੋਨਾ ਨੂੰ। ਤੇ ਬਈ ਚੈਨਲ ਜ਼ਰੂਰ ਫੋਲੋ ਕਰ ਲਿਆ ਕਰੋ, ਪੇਜ ਨੂੰ, ਜਿਹੜਾ ਵੀ ਭੈਣ ਭਰਾ ਆਉਂਦਾ ਤੇ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ। ਤੇ ਹੋ ਸਕੇ ਤਾਂ ਬਈ ਆਪਦੇ ਥੋੜ੍ਹਾ ਜਿਹਾ ਟਾਈਮ ਕੱਢ ਕੇ ਤੇ ਹੈਲਪ ਕਰ ਦਿਆ ਕਰੋ ਇਹਨਾਂ ਦੀ ਫੀਡ, ਦਵਾਈਆਂ, ਜਿਹੜਾ ਵੀ ਭੈਣ ਭਰਾ ਕੁਝ ਵੀ ਦਵਾ ਸਕਦਾ ਹਨਾ ਸਾਨੂੰ, ਤਾਂ ਕਿ ਸਾਨੂੰ ਸੌਖਾ ਹੋ ਜੇ ਤੇ ਆਪਾਂ ਹੋਰ ਵੀ ਬੱਚੇ ਰੱਖ ਸਕੀਏ ਬਈ। ਆਏ ਹਾਏ, ਚੜ੍ਹ ਗਿਆ ਜੈਂਗੋ। ਤੇ ਆਪਾਂ ਹੋਰ ਵੀ ਬੱਚੇ ਰੱਖ ਸਕੀਏ। ਵੈਸੇ ਤਾਂ ਆਪਾਂ ਕਦੇ ਮਨ੍ਹਾ ਨਹੀਂ ਕੀਤਾ ਕਿਸੇ ਨੂੰ, ਕੋਈ ਕਹਿ ਦੇ ਵੀ ਅਸੀਂ ਛੱਡ ਕੇ ਜਾਣਾ ਬਈ। ਹਾਂ, ਇਹਦਾ ਪੱਟ ਟੁੱਟਿਆ ਵਿਚਾਰੇ ਦਾ, ਮਗੈਂਬੋ, ਇਹਦਾ ਨਾਮ ਮਗੈਂਬੋ ਆ, ਤੇ ਉਹਦਾ ਨਾਂ ਜੈਂਗੋ, ਇਹਦਾ ਨਾਂ ਟੋਮੀ ਆ, ਜੁਗਨੀ ਫਿਰਦੀ ਆ, ਨਿੱਕਾ ਆਪਣਾ ਗੋਲੂ ਫਿਰਦਾ। ਤੇ ਆਪਦਾ ਤਿਲ ਫੁੱਲ ਬਈ ਜ਼ਰੂਰ ਕੱਢਿਆ ਕਰੋ ਤੇ ਸਾਨੂੰ ਵੀ ਸੌਖਾ ਹੋ ਜੇ। ਤੇ ਮੈਂ ਤਾਂ ਬਸ ਬੇਨਤੀ ਵੀ ਕਰ ਸਕਦਾ ਭੈਣ ਭਰਾਵਾਂ ਨੂੰ। ਤੇ ਬਈ ਫੀਡ ਇਹਨਾਂ ਦੀ ਖਤਮ ਹੋ ਰਹੀ ਹੈ ਆਪਣੇ ਕੋਲੇ। ਤੇ ਵੈਸੇ ਤਾਂ ਕੌਰ ਸਿੱਧੂ ਸਾਹਿਬ ਭੈਣ ਨੇ ਕਿਹਾ ਹੋਇਆ ਵੀ ਫੀਡ ਦਾ ਆਪਾਂ ਕਰਦੇ ਆਂ ਇੰਤਜ਼ਾਮ। ਤੇ ਮੈਂ ਬੇਨਤੀ ਵੀਡੀਓ ਵੀ ਪਾਈ ਸੀਗੀ ਵੀ ਜੇ ਕੋਈ ਭਰਾ ਸਾਨੂੰ ਦੁਕਾਨ ਵਾਲਾ ਕੋਈ ਜਾਇਜ਼ ਰੇਟ ਤੇ ਆਪਾਂ ਨੂੰ ਫੀਡ ਦੇ ਸਕਦਾ ਤੇ ਆਪਣੇ ਨਾਲ ਜ਼ਰੂਰ ਨੰਬਰ ਤੇ ਕੰਟੈਕਟ ਕਰ ਲੇ ਬਈ, ਕਿਉਂਕਿ ਅਸੀਂ ਚਾਰ ਪੰਜ ਗੱਟੇ ਇਕੱਠੇ ਹੀ ਲੈਣੇ ਹੁੰਦੇ ਆ। ਤੇ ਸਾਨੂੰ ਜਾਇਜ਼ ਰੇਟ ਤੇ ਫੀਡ ਮਿਲ ਜੇ। ਚਲੋ, ਇਹ ਬੇਜ਼ੁਬਾਨਾਂ ਦਾ ਆਪਾਂ ਕੋਈ ਐ ਨਹੀਂ ਵੀ ਸ਼ੌਂਕ ਵਾਸਤੇ ਰੱਖਦੇ ਆ ਜਾਂ ਆਪਾਂ ਕਹਿ ਲਓ ਵੀ ਬਿਜ਼ਨਸ ਵਾਸਤੇ ਰੱਖਦੇ ਆ। ਆਪਾਂ ਸਿਰਫ ਇੱਕ ਇਹਨਾਂ ਦੀ ਹੈਲਪ ਕਰਦੇ ਸੀਗੇ ਤੇ ਪ੍ਰਮਾਤਮਾ ਨੇ, ਵਾਹਿਗੁਰੂ ਨੇ ਰੰਗ ਭਾਗ ਲਾਏ ਵੀ ਜਗ੍ਹਾ ਦਾ ਇੰਤਜ਼ਾਮ ਵੀ ਹੋ ਗਿਆ, ਇਹਨਾਂ ਦਾ ਘਰ ਵੀ ਵਧੀਆ ਬਣ ਗਿਆ। ਤੇ ਹੁਣ ਸਿਰਫ ਮੰਨ ਕੇ ਚੱਲੋ ਤੁਸੀਂ, ਤੁਹਾਡੇ ਸਿਰ ਤੇ ਹੀ ਚੱਲਦਾ, ਮੇਰੀ ਤਾਂ ਇੰਨੀ ਹੈਸੀਅਤ ਹੈ ਨਹੀਂ ਗੀ ਵੀ ਮੈਂ ਕਿਸੇ ਇੱਕ ਬੇਜ਼ੁਬਾਨ ਦਾ ਢਿੱਡ ਭਰ ਸਕਾਂ। ਚੱਲਦਾ ਤੁਹਾਡੇ ਸਿਰ ਤੇ ਹੈ, ਪਰ ਬਈ ਫਿਰ ਵੀ ਥੋੜ੍ਹਾ ਥੋੜ੍ਹਾ ਕੱਢਿਆ ਜ਼ਰੂਰ ਕਰੋ, ਸਮਾਂ ਇਹਨਾਂ ਵਾਸਤੇ ਕੱਢਿਆ ਕਰੋ ਬਈ। ਇਹਨਾਂ ਨੂੰ ਮਤਲਬ ਵੀ ਹੋਰ ਕੁਝ ਨਹੀਂ ਚਾਹੀਦਾ, ਇਹਨਾਂ ਨੂੰ ਸਿਰਫ ਪਿਆਰ ਦੇ ਭੁੱਖੇ ਹੁੰਦੇ ਆ। ਤੇ ਆਹ ਦੇਖੋ, ਆਹ ਕੁਝ ਬਾਹਰ ਦੁਪਹਿਰੇ ਪੈ ਜਾਂਦੇ ਆ, ਠੀਕ ਹੈ, ਤੇ ਰਾਤ ਨੂੰ ਬਈ ਅੰਦਰ ਜਿਹਦਾ ਦਿਲ ਕਰਦਾ, ਤੇ ਕੁਝ ਜਿਹਦਾ ਦਿਲ ਕਰਦਾ ਬਈ ਅੰਦਰ ਪੈ ਜਾਂਦੇ ਆ ਕੇ। ਅੰਦਰ ਬਿਸਤਰੇ ਪਏ ਆ, ਰਜਾਈਆਂ ਪਈਆਂ, ਆਪਦਾ ਬਸ ਮਸਤੀਆਂ ਮਾਰਦੇ ਆ। ਇਹਨਾਂ ਦਾ ਘਰ ਆ ਬਈ, ਆਹ ਤੁਸੀਂ ਦੇਖ ਲਓ, ਛੋਟਾ ਜਿਹਾ, ਬਹੁਤ ਆਪਦੇ ਨੂੰ ਰੀਝ ਨਾਲ ਬਣਾਇਆ, ਹਜੇ ਹੋਰ ਵੀ ਬਣਾਉਣਾ, ਤਿਆਰ ਕਰਨਾ। ਤੇ ਇੱਕ ਮੈਂ ਬਸ ਇਹੀ ਬੇਨਤੀ ਕਰਨੀ ਭੈਣ ਭਰਾਵਾਂ ਨੂੰ ਵੀ ਬਈ ਆਪਦਾ ਥੋੜ੍ਹਾ ਜਿਹਾ ਟਾਈਮ ਜ਼ਰੂਰ ਕੱਢਿਆ ਕਰੋ। ਆਹ ਨਿੱਕਾ ਜਿਹਾ ਬੱਚਾ ਦੇਖੋ, ਕੋਈ ਪਾਪੀ ਰੂਹ, ਪਤਾ ਨਹੀਂ ਕਿਵੇਂ ਉਹ ਬੰਦੇ ਦਾ ਦਿਲ ਵਗਿਆ ਹੋਣਾ ਹਨਾ ਵੀ ਇਹਨੂੰ ਛੱਡ ਕੇ ਆਉਣ ਦਾ। ਤੇ ਨਹੀਂ ਬਈ ਲੂੰ ਕੰਡੇ ਖੜ੍ਹੇ ਹੋ ਜਾਂਦੇ ਵੇਖ ਕੇ ਵੀ ਯਾਰ ਜੇ ਡਾਕਟਰ ਆਪਣਾ ਨਾ ਉਹਦੀ ਨਿਗਾਹ ਵੱਜਦੀ, ਨਾ ਉਹਦਾ ਧਿਆਨ ਰਹਿੰਦਾ, ਤਾਂ ਅੱਜ ਨੂੰ ਇਹਦੇ ਕੀ ਹਾਲਾਤ ਹੋਣੇ ਸੀਗੇ। ਅੱਜ ਚਲੋ ਆਪਣੇ ਕੋਲੇ ਹੈਗਾ, ਖੁਸ਼ ਆ, ਵਧੀਆ, ਦੁੱਧ ਪੀਂਦਾ ਇਕੱਲਾ ਨਿੱਪਲ ਨਾਲ, ਤੇ ਦੁੱਧ ਪਿਆ ਦਿੰਦੇ ਤੇ ਬਾਕੀ ਖੇਡਦਾ ਰਹਿੰਦਾ ਸਾਰਾ ਦਿਨ। ਇਹ ਜਵਾਕ ਆ ਯਾਰ, ਆਪਣੇ ਜਵਾਕਾਂ ਵਰਗਾ ਜਵਾਕ ਆ, ਜਿਵੇਂ ਆਪਾਂ ਆਪਦੇ ਬੱਚਿਆਂ ਨੂੰ ਪਿਆਰ ਕਰਦੇ ਆ ਹਨਾ, ਤਾਂ ਇਹਦੀ ਵੀ ਮਾਂ ਖਬਰੇ ਇਹਨੂੰ ਉਡੀਕਦੀ ਹੋਵੇ ਵੀ ਮੇਰਾ ਜਵਾਕ ਆ, ਮੇਰਾ ਬੱਚਾ, ਤੇ ਪਤਾ ਨਹੀਂ ਕਿੱਧਰ ਚਲਾ ਗਿਆ। ਹੋ ਸਕਦਾ ਹਨਾ ਆਪਾਂ ਆਪਦੇ ਤੇ ਲਾ ਕੇ ਸੋਚੀਏ ਥੋੜ੍ਹਾ ਜਿਹਾ ਵੀ ਆਪਣਾ ਜਵਾਕ ਆਪਣੇ ਤੋਂ 5 ਮਿੰਟ ਵੀ ਅੱਖਾਂ ਤੋਂ ਪਾਸੇ ਹੋ ਜੇ ਤੇ ਕਿਵੇਂ ਬਈ ਆਪਾਂ ਅੰਨ੍ਹੇ ਹੋ ਜਾਂਦੇ ਆ, ਹਨੇਰਾ ਆ ਜਾਂਦਾ ਅੱਖਾਂ ਮੂਹਰੇ। ਤੇ ਬਾਕੀ ਆਂਟੀ ਜੀ ਨੇ ਇਹਦੇ ਵਾਸਤੇ ਸਮਾਨ ਭੇਜਤਾ, ਬਹੁਤ ਭੇਜਤਾ ਆਂਟੀ ਨੇ। ਇਹਦੀ ਫੀਡ ਵੀ ਆ ਰਹੀ ਆ ਬਈ ਤੇ ਇਹਦੀਆਂ ਨਿੱਪਲਾਂ ਵੀ ਆ ਰਹੀਆਂ, ਗਲਵਜ਼, ਹਾਂ ਉਹ ਤੇ ਚਲੋ ਆਪਾਂ ਨੂੰ ਚਾਹੀਦੇ ਹੁੰਦੇ। ਬਾਕੀ ਬਈ ਸਾਰੇ ਠੀਕ ਠਾਕ ਆ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ, ਚੈਨਲ ਫੋਲੋ ਕਰ ਲਿਆ ਕਰੋ ਪੇਜ ਨੂੰ। ਸਤਿ ਸ਼੍ਰੀ ਅਕਾਲ ਜੀ।